ਹਾਂਜੀ ਸਰ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜੇ 328 ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਉਸ ਨੂੰ ਲੈ ਕੇ ਸਾਰੀ ਸੰਗਤ ਜਿਹੜੀ ਆ ਉਹਦੇ ਅੰਦਰ ਬਹੁਤ ਹੀ ਬੇਚੈਨੀ ਪਾਈ ਜਾਂਦੀ ਸੀ ਔਰ ਸੰਗਤ ਦੀ ਆਸਥਾ ਸੀ ਕਿ ਉਹ 328 ਸਰੂਪ ਨੇ ਜਿਹੜੇ ਉਹ ਲੱਭੇ ਜਾਣ, ਉਹਨਾਂ ਬਾਰੇ ਪਤਾ ਕੀਤਾ ਜਾਵੇ ਵੀ ਕਿੱਥੇ ਨੇਗੇ ਔਰ ਸੁਰੱਖਿਅਤ ਹੱਥਾਂ ਵਿੱਚ ਰਹਿਣ। ਸੋ ਉਸ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੁਆਰਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਇੱਕ ਜਿਹੜੀ ਜਾਂਚ ਆ ਉਹ ਚੱਲ ਰਹੀ ਸੀਗੀ ਔਰ ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ ਤਾਂ ਉਹਨਾਂ ਨੂੰ ਜਿਹੜਾ ਹੈਗਾ 159 ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ ਨਾ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾਗਾ ਕਿ ਅਸੀਂ ਪਰ ਲੇਕਿਨ ਜਿਹੜੀ 328 ਸਰੂਪ ਜਿਹੜੇ ਲਾਪਤਾ ਨੇਗੇ ਉਹਨਾਂ ਨੂੰ ਅਸੀਂ ਲੱਭਣ ਦੇ ਲਈ ਜਾਂ ਜਿਹੜਾ ਰਿਕਾਰਡ ਆ ਉਹਨੂੰ ਦੇ ਲਈ ਜਾਂਚ ਕਮੇਟੀ ਜਿਹੜੀ ਲੱਗੀ ਰਹੂਗੀ। ਸੋ ਮੈਂ ਸਭ ਦਾ ਧੰਨਵਾਦ ਕਰਦਾਗਾ। ਪ੍ਰਬੰਧਕ ਕਮੇਟੀ ਦੇ ਨਾਲ ਬੜੀ ਲੰਬੀ ਚੌੜੀ ਜਿਹੜੀ ਚਰਚਾ ਹੋਈ ਆ, ਕਿਉਂਕਿ ਸਾਡੀ ਸਾਰਿਆਂ ਦੀ ਆਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਸਥਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਸੋ ਬਿਲਕੁਲ ਕਿਸੇ ਵੀ ਕਿਸਮ ਦੀ ਜਿਹੜੀ ਆ ਕੋਈ ਵੀ ਗਲਤ ਕੰਮ ਨਹੀਂ ਹੋਣ ਦਿੱਤਾ ਜਾਊਗਾ। ਸਾਰਾ ਰਿਕਾਰਡ ਜਿਹੜਾ ਉਹ ਸਹੀ ਪਾਇਆ ਗਿਆ। ਸੋ ਮੈਂ ਪ੍ਰਬੰਧਕ ਕਮੇਟੀ ਦਾ ਸਭ ਦਾ ਪਲੀਜ਼, ਮੈਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਚੀਮਾ ਸਾਹਿਬ, ਜਿਹੜੀ ਸਿੱਟ ਨੇ ਇਨਫੋਰਮੇਸ਼ਨ ਫਿਰ ਸੀਐਮ ਤੱਕ ਪਹੁੰਚਾਈ ਸੀ, ਤੁਹਾਨੂੰ ਲੱਗਦਾ ਕਿ ਉਹ ਅਣਗਹਿਲੀ ਕਰ ਗਈ?
ਉਹ ਕਿਤੇ ਨਾ ਕਿਤੇ ਕੋਈ ਮਿਸਕਮਿਊਨੀਕੇਸ਼ਨ ਸੀ, ਉਹ ਮਿਸਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ। ਬਹੁਤ ਬਹੁਤ ਧੰਨਵਾਦ।
ਜਿਹੜੀ ਆਮ ਆਦਮੀ ਪਾਰਟੀ ਵੱਲੋਂ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਪਿਛਲੇ ਦਿਨਾਂ ਤੋਂ 328 ਪਾਵਨ ਸਰੂਪਾਂ ਨੂੰ ਲੈ ਕੇ ਗੰਦੀ ਰਾਜਨੀਤੀ ਕੀਤੀ ਜਾ ਰਹੀ ਸੀ, ਉਹਦੇ ਤੋਂ ਫੇਰ ਇੱਕ ਵਾਰੀ ਪੰਜਾਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਯੂ ਟਰਨ ਲੈ ਲਿਆ। ਤੇ ਹੁਣ ਕੱਲ ਸਰਕਾਰ ਦੇ ਮੰਤਰੀਆਂ ਨੇ ਇੱਕ ਬਿਆਨ ਜਾਰੀ ਕੀਤਾ, ਕਹਿੰਦੇ ਜੀ ਨਹੀਂ, ਅਸੀਂ ਚੈੱਕ ਕਰ ਲਿਆ, ਸਾਰਾ ਕੁਝ ਠੀਕ ਹੈ। ਕਿਉਂਕਿ ਹੁਣ ਸਿੱਖ ਸੰਗਤ ਦੇ ਵਿੱਚ ਰੋਸ ਬਹੁਤ ਹੈ। ਲੋਕ ਕਿੱਥੇ ਬਰਦਾਸ਼ਤ ਕਰਦੇ ਨੇ ਕਿ ਧਰਮ ਦੇ ਨਾਂ ਤੇ ਇੰਨੀ ਗੰਦੀ ਸਿਆਸਤ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਕਰੇ, ਕਿਉਂਕਿ ਕੌਣ ਨਹੀਂ ਜਾਣਦਾ ਕਿ ਸੁਪਰੀਮ ਕੋਰਟ ਦੇ ਵਿੱਚ ਤਾਂ ਬੇਅਦਬੀ ਦੇ ਦੋਸ਼ੀਆਂ ਦੀ ਮਦਦ ਕੀਤੀ ਜਾ ਰਹੀ ਹੈ, ਉਹਨਾਂ ਦੇ ਟ੍ਰਾਇਲ ਸਟੇ ਕਰਾਏ ਜਾ ਰਹੇ ਨੇ। ਤੇ ਤੁਸੀਂ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਕਿਉਂਕਿ ਸਰਕਾਰ ਨੇ ਆਪਣੇ ਵੱਲੋਂ ਕੀਤੇ ਵਾਅਦੇ ਪੂਰੇ ਨਹੀਂ ਕੀਤੇ, ਨਾਨ ਗਵਰਨੈਂਸ ਤੇ ਸਰਕਾਰ ਘਿਰੀ ਹੈ, ਨਸ਼ਿਆਂ ਦੇ ਉੱਤੇ ਸਰਕਾਰ ਘਿਰੀ ਹੈ, ਗੈਂਗਸਟਰਾਂ ਦੇ ਉੱਤੇ ਸਰਕਾਰ ਘਿਰੀ ਹੈ, ਤੇ ਤੁਸੀਂ ਧਾਰਮਿਕ ਮੁੱਦਾ ਚੱਕ ਕੇ ਉਹਦੇ ਤੇ ਸਿਆਸਤ ਕਰੋ।
ਕੱਲ ਪੰਜਾਬ ਸਰਕਾਰ ਦੇ ਮੰਤਰੀ ਹਰਪਾਲ ਚੀਮਾ ਸਾਹਿਬ, ਹਰਜੋਤ ਬੈਂਸ ਤੇ ਸਾਂਸਦ ਮਾਲਵਿੰਦਰ ਕੰਗ, ਜਿਹੜਾ ਦੁਆਬੇ ਦੀ ਧਰਤੀ ਤੇ ਮਹਾਨ ਸਥਾਨ ਹੈ ਰਾਜਾ ਨਾਭ ਕੰਵਲ ਸਿੰਘ ਜੀ ਦਾ, ਰਾਜਾ ਜੀ ਦਾ, ਜਿੱਥੇ ਕਰੋੜਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੁੰਦੇ ਨੇ, ਕੱਲ ਉੱਥੇ ਜਾ ਕੇ ਜਿਹੜੇ ਉਹਨਾਂ ਨੇ ਬਿਆਨ ਦਿੱਤੇ, ਉਹ ਬਿਆਨਾਂ ਦੇ ਉੱਤੇ ਮੈਂ ਕੁਝ ਸਰਕਾਰ ਨੂੰ ਸਵਾਲ ਕਰਨੇ ਚਾਹੁੰਦਾ। ਸਾਡੇ ਹਰਪਾਲ ਚੀਮਾ ਸਾਹਿਬ ਵਿੱਤ ਮੰਤਰੀ ਨੇ, ਮਤਲਬ ਇੱਕ ਜ਼ਿੰਮੇਵਾਰ ਅਹੁਦੇ ਤੇ ਨੇ ਪੰਜਾਬ ਦੀ ਸਰਕਾਰ ਦੇ ਵਿੱਚ, ਤੇ ਕੱਲ ਵਿੱਤ ਮੰਤਰੀ ਨੇ ਬਿਆਨ ਦਿੱਤਾ ਕਿ ਮੁੱਖ ਮੰਤਰੀ ਦਾ ਜਿਹੜਾ ਬਿਆਨ ਸੀ, ਜਿਹੜਾ ਇਸ ਸਥਾਨ ਨੂੰ ਲੈ ਕੇ ਜਾਂ 328 ਪਾਵਨ ਸਰੂਪਾਂ ਨੂੰ ਲੈ ਕੇ, ਉਹ ਮਿਸ ਇਨਫੋਰਮੇਸ਼ਨ ਸੀ। ਮੈਂ ਚੀਮਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਚੀਮਾ ਸਾਹਿਬ, ਉਹ ਮਿਸ ਇਨਫੋਰਮੇਸ਼ਨ ਦਿੱਤੀ ਕਿਹਨੇ? ਕਿਉਂਕਿ ਇਹ ਕਾਨੂੰਨ ਹੈ, ਇਹ ਕ੍ਰਿਮੀਨਲ ਮੈਨੂਅਲ ਹੈ ਬੀਐਨਐਸ ਦਾ, ਇਹਦੇ ਤੋਂ ਉੱਤੇ ਨਾ ਤਾਂ ਐਸਆਈਟੀ ਹੈ, ਨਾ ਪੰਜਾਬ ਦੀ ਸਰਕਾਰ ਹੈ, ਨਾ ਪੰਜਾਬ ਦੇ ਮੁੱਖ ਮੰਤਰੀ ਨੇ। ਇਹਦੇ 'ਚ 157 ਪਹਿਲਾਂ ਸੀਆਰਪੀਸੀ ਹੁੰਦਾ ਸੀ, ਹੁਣ 176 ਬੀਐਨਐਸ ਹੈ। ਉਹਦੇ ਮੁਤਾਬਕ ਜਿਹੜਾ ਪੁਲਿਸ ਅਫਸਰ ਹੈ, ਜਿਹੜੀ ਐਸਆਈਟੀ ਹੈ, ਉਹ ਪੋਲੀਟੀਕਲ ਬੌਸਸ ਦੇ ਨਾਲ ਇਨਵੈਸਟੀਗੇਸ਼ਨ ਨੂੰ ਸ਼ੇਅਰ ਨਹੀਂ ਕਰ ਸਕਦੀ। ਉਹਦੇ 'ਚ ਪ੍ਰੋਵੀਜ਼ਨ ਹੈ ਕਿ ਜੇ ਇਨਵੈਸਟੀਗੇਸ਼ਨ ਸ਼ੇਅਰ ਕਰਨੀ ਹੈ, ਮਤਲਬ ਇਹ 'ਚ ਕਲੀਅਰ ਕੱਟ ਲਿਖਿਆ ਹੈ ਕਿ ਜੇ ਇਨਵੈਸਟੀਗੇਸ਼ਨ ਸ਼ੇਅਰ ਕਰਨੀ ਹੈ ਤਾਂ ਕੱਲੀ ਜੱਜ ਸਾਹਿਬ ਦੇ ਨਾਲ ਹੋ ਸਕਦੀ ਹੈ। ਤਾਂ ਫਿਰ ਐਸਆਈਟੀ ਦੇ ਖਿਲਾਫ ਪੰਜਾਬ ਸਰਕਾਰ ਨੇ ਕੀ ਐਕਸ਼ਨ ਲਿਆ ਕਿ ਉਹਨੇ ਮੁੱਖ ਮੰਤਰੀ ਨੂੰ ਇੱਕ ਔਨਗੋਇੰਗ ਇਨਵੈਸਟੀਗੇਸ਼ਨ ਬਾਰੇ ਦੱਸਿਆ? ਤੇ ਦੂਜਾ ਸਵਾਲ ਹੈ ਜਿਹੜਾ 211 ਸੈਕਸ਼ਨ ਦਾ, ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਇਨਫੋਰਮੇਸ਼ਨ ਪਬਲਿਕ ਕਿਉਂ ਕੀਤੀ? ਮਤਲਬ ਮਿਸ ਇਨਫੋਰਮੇਸ਼ਨ ਜਾਂ ਇਨਫੋਰਮੇਸ਼ਨ? ਕਿਉਂਕਿ ਮੁੱਖ ਮੰਤਰੀ ਨੇ ਵੀ ਅਹੁਦੇ ਦੀ ਗੋਪਨੀਯਤਾ ਦੀ ਸਹੁੰ ਤਾਂ ਖਾਧੀ ਹੈ। ਸੋ ਕਿਤੇ ਨਾ ਕਿਤੇ ਜਿਹੜੀ ਉਹ ਸਹੁੰ ਚੱਕੀ ਸੀ ਮੁੱਖ ਮੰਤਰੀ ਨੇ ਕਿ ਜਿਹੜੀਆਂ ਫਾਈਲਾਂ ਮੇਰੇ ਅੱਗੇ ਲਿਆਂਦੀਆਂ ਜਾਣਗੀਆਂ, ਮੈਂ ਉਹ ਕਿਸੇ ਨੂੰ ਨਹੀਂ ਦੱਸੂੰਗਾ, ਤਾਂ ਫਿਰ ਇਹ ਮੁੱਖ ਮੰਤਰੀ ਸਾਹਿਬ ਨੇ ਆਪਣੀ ਜਿਹੜੀ ਓਥ ਹੈ ਉਹਨੂੰ ਵਾਇਲੇਟ ਕੀਤਾ ਹੈ। ਤਾਂ ਫਿਰ ਅੱਜ ਕੀ ਵਿੱਤ ਮੰਤਰੀ ਸਾਹਿਬ ਦੇ ਬਿਆਨਾਂ ਦੇ ਉੱਤੇ, ਕਿਉਂਕਿ ਕੈਬਨਿਟ ਮੰਤਰੀ ਹੋ ਤੁਸੀਂ, ਹਰਜੋਤ ਬੈਂਸ ਕੈਬਨਿਟ ਮੰਤਰੀ ਹੈ, ਅਗਰ ਦੋ ਕੈਬਨਿਟ ਮੰਤਰੀ ਇਹ ਮੰਨਦੇ ਨੇ ਕਿ ਐਸਆਈਟੀ ਨੇ ਵੀ ਗਲਤੀ ਕੀਤੀ, ਉਹਨੇ ਮੁੱਖ ਮੰਤਰੀ ਨੂੰ ਮਿਸ ਇਨਫੋਰਮੇਸ਼ਨ ਦਿੱਤੀ ਤੇ ਮੁੱਖ ਮੰਤਰੀ ਸਾਹਿਬ ਨੇ ਉਹਨੂੰ ਪਬਲਿਕ ਕਰਤਾ, ਆਪਣੀ ਜਿਹੜੀ ਸਹੁੰ ਖਾਧੀ ਸੀ ਉਹ ਸਹੁੰ ਵਾਇਲੇਟ ਕਰਤੀ, ਤਾਂ ਫਿਰ ਕਿਉਂ ਨਾ ਪੰਜਾਬ ਦੇ ਮੁੱਖ ਮੰਤਰੀ ਇਸ ਗੱਲ ਤੇ ਅਸਤੀਫਾ ਦੇ ਦੇਣ? ਕਿਉਂਕਿ ਇਹ ਜਿਹੜੀ ਸਿਆਸਤ ਤੁਸੀਂ ਪੰਜਾਬ ਦੇ ਵਿੱਚ ਕੀਤੀ, ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ। ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੱਲੋਂ ਭਰਾ ਮਾਰੂ ਜੰਗ ਕਰਾਉਣ ਦੀ ਕੋਸ਼ਿਸ਼ ਸੀ। ਸੋ ਮੇਰਾ ਬੜਾ ਲੀਗਲ ਸਿੱਧਾ ਤੇ ਸਪਸ਼ਟ ਸਵਾਲ ਹੈ ਕਿ ਇਸ ਕਾਨੂੰਨ ਦੀ ਕਿਤਾਬ ਤੋਂ ਉੱਤੇ ਤਾਂ ਕੋਈ ਨਹੀਂ, ਨਾ ਮੁੱਖ ਮੰਤਰੀ, ਨਾ ਵਿੱਤ ਮੰਤਰੀ, ਨਾ ਹਰਜੋਤ ਬੈਂਸ, ਨਾ ਐਸਆਈਟੀ। ਤੇ ਇਹ ਕਿਤਾਬ ਕਹਿੰਦੀ ਹੈ ਕਿ ਜੋ ਐਸਆਈਟੀ ਨੇ ਕੀਤਾ ਉਹ ਵੀ ਕਾਨੂੰਨਨ ਜੁਰਮ ਹੈ ਤੇ ਜੋ ਮੁੱਖ ਮੰਤਰੀ ਨੇ ਕੀਤਾ ਉਹ ਵੀ ਕ੍ਰਿਮੀਨਲ ਕੰਟੈਂਪਟ ਹੈ। ਸੋ ਹੁਣ ਮੈਂ ਆਸ ਕਰਦਾ ਕਿ ਸਰਕਾਰ ਦੇ ਵਿੱਚੋਂ ਕੋਈ ਜ਼ਿੰਮੇਵਾਰ ਸ਼ਖਸੀਅਤ ਆ ਕੇ ਇਹ ਦੋਹੇ ਗੱਲਾਂ ਦਾ ਜਵਾਬ ਪੰਜਾਬ ਦੀ ਜਨਤਾ ਨੂੰ, ਸੰਗਤ ਨੂੰ ਦੇਵੇਗੀ।